ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਭੁੱਲਰ ਡੇਅਰੀ ਫਾਰਮ ਪਹੁੰਚੇ ਹਾਂ ਦੋਸਤੋ, ਪਿੰਡ ਸੁਰ ਸਿੰਘ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸੋ ਨਵੇਂ ਵੀਰਾਂ ਨੂੰ ਜ਼ਰੂਰ ਦੱਸ ਦੇਣਾ ਦੋਸਤੋ, ਭਿੱਖੀਵਿੰਡ ਤੋਂ ਕੋਈ 8-7 ਕਿਲੋਮੀਟਰ ਦੀ ਦੂਰੀ ਆ ਪਿੰਡ ਸੁਰ ਸਿੰਘ, ਤੁਸੀਂ ਖਾਸ ਵਿਜ਼ਿਟ ਕਰਨੀ ਆ। ਅੱਜ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇੱਕ ਜਰਸੀ ਵੈੜ ਜਿਹੜੀ ਆ ਦੋਸਤੋ ਦਿਖਾ ਦਾਂਗੇ ਤੇ ਦੋ ਮੱਝਾਂ ਹੋਣਗੀਆਂ, ਠੀਕ ਆ ਜੀ। ਇੱਕ ਮੱਝ ਬਿਲਕੁਲ ਤਾਜ਼ੀ ਸੂਈ ਸਵਾਈ ਆ, ਜੇਰ ਪੈਣੀ ਹਜੇ ਬਾਕੀ ਆ। ਸੋ ਇੱਕ ਬਿਲਕੁਲ ਗੱਭਣ ਆ ਦੋਸਤੋ, ਤਿਆਰੀ ਦੇ ਵਿੱਚ ਆ, ਕੁਝ ਕੁ ਦਿਨਾਂ ਤੱਕ ਸੂ ਪਊਗੀ, ਠੀਕ ਆ ਜੀ। ਤੇ ਅੱਜ 4 ਜੁਲਾਈ ਨੂੰ ਆਪਾਂ ਦੋਸਤੋ ਵੀਡੀਓ ਬਣਾ ਰਹੇ ਹਾਂ। ਸਮਾਂ ਤੁਸੀਂ ਨੋਟ ਕਰ ਲਓ, ਮਾਰਨਿੰਗ ਦੇ ਕੋਈ 11 ਕੁ ਵਜੇ ਦਾ ਸਮਾਂ ਹੈਗਾ। ਸੋ ਗੱਲਬਾਤ ਆਪਾਂ ਬਾਈ ਸੰਦੀਪ ਦੇ ਨਾਲ ਕਰਨੀ ਆ ਦੋਸਤੋ, ਪੂਰੀ ਇਨਫੋਰਮੇਸ਼ਨ ਆਪਾਂ ਉਹਨਾਂ ਤੋਂ ਲੈ ਲਾਂਗੇ। ਤੇ ਵਹਿੜਾਂ ਅੱਜ ਤੁਹਾਨੂੰ ਇੱਕ ਹੀ ਵਿਖਾਵਾਂਗੇ ਦੋਸਤੋ ਇਸ ਵੀਡੀਓ ਦੇ ਵਿੱਚ, ਠੀਕ ਆ। ਗੱਭਣ ਵਹਿੜ ਆ, ਜਰਸੀ ਆ, ਸੋ ਖਰੀਦ ਸਕਦੇ ਹੋ ਤੁਸੀਂ ਗੱਲਬਾਤ ਕਰਕੇ। ਤੇ ਦੋ ਮੱਝਾਂ ਹੋਣਗੀਆਂ, ਠੀਕ ਆ ਜੀ। ਆਓ ਕਰਦੇ ਹਾਂ ਗੱਲਬਾਤ ਵੀਰ ਸੰਦੀਪ ਦੇ ਨਾਲ, ਪੁੱਛਦੇ ਹਾਂ ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਪਸ਼ੂਆਂ ਦੀ। ਸੋ ਜਿਹੜਾ ਪਸ਼ੂ ਪਸੰਦ ਆਊਗਾ ਦੋਸਤੋ, ਉਹਨੂੰ ਵੈਰੀਫਾਈ ਤਸੱਲੀ ਕਰਨਾ ਤੁਹਾਡਾ ਫਰਜ਼ ਆ, ਤਸੱਲੀ ਕਰ ਲਿਓ, ਠੀਕ ਆ। ਸਭ ਤੋਂ ਪਹਿਲਾਂ ਵੀਰ ਸੰਦੀਪ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਜੋ?
ਬਹੁਤ ਵਧੀਆ ਵੀਰ ਜੀ, ਹੋਰ ਕਾਇਮ?
ਬੜੀ ਕਿਰਪਾ ਮਹਾਰਾਜ ਦੀ।
ਚਲੋ ਸ਼ੁਕਰ ਹੈ ਜੀ। ਤਾਂ ਸੰਦੀਪ ਵੀਰ, ਹੋਰ ਕੋਈ ਨਵੀਂ ਤਾਜੀ?
ਬਹੁਤ ਵਧੀਆ ਸੰਧੂ ਸਾਹਿਬ, ਸਭ ਠੀਕ ਠਾਕ, ਚੜ੍ਹਦੀ ਕਲਾ ਜੀ।
ਚਲੋ ਮੌਸਮ ਬਣ ਗਿਆ ਵੈਸੇ ਠੰਡਾ ਜਿਹਾ ਹੁਣ, ਠੀਕ ਹੈ, ਥੋੜ੍ਹੀ ਚਲੋ ਗਰਮੀ ਤੋਂ ਰਾਹਤ ਮਿਲ ਜੂ ਹੁਣ।
ਹਾਂਜੀ ਹਾਂਜੀ, ਗਰਮੀ ਸੰਧੂ ਸਾਹਿਬ ਬੜੀ ਪਈ ਆ। ਹਾਂਜੀ ਹਾਂਜੀ।
ਤੇ ਅੱਜ ਪਸ਼ੂ ਕਿੰਨੇ ਵਿਕਾਊ ਹੈ ਜੀ?
ਸੰਧੂ ਸਾਹਿਬ ਦੋ ਆਪਣੇ ਕੋਲ ਮਈਆਂ, ਇੱਕ ਤਾਂ ਤੜਕੇ ਦੀ ਸੂਈ 4 ਵਜੇ ਦੀ ਤੇ ਇੱਕ ਆਪਣੇ ਕੋਲ ਵਹਿੜ ਆ, ਸਿਰਫ ਤਿੰਨ ਹੀ ਪਸ਼ੂ ਆ, ਬਾਕੀ ਸਾਰੇ ਸੇਲ ਹੋ ਗਏ ਜੀ ਉਹਦੇ ਨਾਲ।
ਹਾਂਜੀ, ਠੀਕ ਆ ਜੀ।
ਹਾਂਜੀ
ਤਿੰਨ ਪਸ਼ੂ ਆ ਦੋਸਤੋ, ਤਿੰਨਾਂ ਦੀ ਆਪਾਂ ਇਨਫੋਰਮੇਸ਼ਨ ਲੈ ਕੇ ਕਰਦੇ ਹਾਂ ਤੁਹਾਡੇ ਨਾਲ ਸਾਂਝੀ। ਸੰਦੀਪ ਵੀਰ, ਪਹਿਲੇ ਨੰਬਰ ਤੇ ਇਹ ਮੱਝ ਆ ਗਈ ਆਪਣੇ ਕੋਲ।
ਹਾਂਜੀ ਸੰਧੂ ਸਾਹਿਬ, ਯਾਨੀ ਕਿ ਦੂਜੇ ਸੂਏ ਨੇ ਦੁੱਧ 14-15 ਕਿਲੋ ਕੱਢਿਆ ਜੀ।
ਹਾਂਜੀ ਹਾਂਜੀ।
ਐਰ ਕੇ ਤੀਜੇ ਸੂਏ ਸੂਈ ਹੈ ਮੈਂ, ਅੱਜ ਹੀ ਸਵੇਰੇ ਸੂਈ ਹੈ, ਜੇਰ ਪਾਉਣੀ ਬਾਕੀ। ਬਾਕੀ ਚਵਾ ਚੂ ਮੈਂ ਵੇਖੀਆਂ, ਧਾਰਾ ਧੁਰਾ ਮਾਰ ਕੇ ਬਿਲਕੁਲ ਓਕੇ ਆ, ਬਹੁਤ ਜ਼ਿਆਦਾ ਚੰਗਾ ਜਵਾਬ। ਤੇ ਬਾਕੀ ਦੁੱਧ 15-16 ਕਿਲੋ ਨੱਪੂਗੀ ਮੈਂ ਜੀ।
ਅੱਛਾ ਜੀ, ਠੀਕ ਆ।
ਹਾਂਜੀ
ਤੇ ਪੂਰੀ ਵੱਡੇ ਬਾਡੇ ਦੀ ਜਿਹੜੀ ਦੋਸਤੋ ਇਹ ਮੱਝ ਆ, ਠੀਕ ਆ।
ਹਾਂਜੀ, ਵਜਨ ਵੱਟੇ ਵਾਲੀ ਹੈ ਸੰਧੂ ਸਾਹਿਬ।
ਤੇ ਥਣ ਭਾਂਡਾ ਤੁਸੀਂ ਵੇਖ ਲਓ, ਤੇ ਆਹ ਵੇਖੋ ਜੀ ਹਵਾਨਾ ਥਣ, ਠੀਕ ਆ। ਤੇ ਜੇਰ ਪੈਣੀ ਹਜੇ ਬਾਕੀ ਆ, ਤੇ ਸੂਈ ਨੂੰ ਹੋ ਗਿਆ 2-3 ਘੰਟੇ ਜੀ।
ਹਾਂਜੀ, 2-2.5-3 ਘੰਟੇ ਹੋ ਗਏ, ਤਿਆਰੀ ਹੈ ਜੀ, ਬਸ ਜਦੋਂ ਬਹਿ ਗਈ ਉਦੋਂ ਜੇਰ ਪਾ ਦੇਣੀ ਹੈ।
ਠੀਕ ਆ ਜੀ।
ਹਾਂਜੀ,
ਜੇਰ ਪ੍ਰੋਪਰ ਪੈ ਜੂਗੀ ਦੋਸਤੋ ਵੀਡੀਓ ਤੇ, ਤੁਸੀਂ ਵੀਡੀਓ ਮੰਗਾਉਣੀ ਹੈ ਤੁਸੀਂ ਉਹ ਵੀ ਮੰਗਾ ਲਿਓ, ਠੀਕ ਹੈ ਜੀ। ਜੇਰ ਪਈ ਦੀ ਵੀ। ਆਹ ਥੱਲੇ ਮੇਲ ਕਾਫ ਆ, ਕੱਟਾ ਹੈ, ਆਹ ਦੇਖੋ, ਠੀਕ ਆ। ਤੇ ਸੂਆ ਤੀਜਾ, ਬਾਕੀ ਖੋਲ ਕੇ ਤੁਹਾਨੂੰ ਤਸੱਲੀ ਦੇ ਨਾਲ ਤੋੜ ਕੇ ਦਿਖਾ ਦਿੰਦੇ ਆ। ਤੇ ਪਿੱਠ ਪੁੱਠਾ ਤੁਸੀਂ ਵੇਖੋ ਪੂਰਾ ਥੱਬਿਆਂ ਦੇ ਥੱਬੇ, ਠੀਕ ਹੈ ਜੀ।
ਵਜਨ ਮੋਟਾ ਬਹੁਤ ਹੀ ਜ਼ਿਆਦਾ ਸੰਧੂ ਸਾਹਿਬ, ਅਜੇ ਸੂਸ ਵਾਜ ਮੈਂ ਹੈਗੀ ਆ।
ਬਿਲਕੁਲ ਜੀ, ਆਹ ਕਰੋ ਚੈੱਕ, ਠੀਕ ਆ। ਵੀਰ ਸੰਦੀਪ ਕਹਿੰਦਾ ਵੀ ਘੱਟੋ ਘੱਟ ਵੀ 15 ਲੀਟਰ ਦੁੱਧ ਪਾ ਦੇਊਗੀ, ਜਿੱਡੇ ਵੱਡੇ ਬਾਡੇ ਦੀ ਆ ਦੋਸਤੋ, ਚੰਗੇ ਸੋਹਣੇ ਪਿੱਠ ਪੁੱਠੇ ਦੀ ਆ, ਤੇ ਪੂਰੀ ਰਾਜੀ ਆ ਤੇ ਫੁੱਲ ਵਜਨਦਾਰ।
ਠੀਕ ਆ ਜੀ, ਪੂਰੀ ਕਮਾਲ ਦੀ ਮੱਝ ਆ ਦੋਸਤੋ, ਕਮਾਲਾਂ ਕਰੀ ਬੈਠੀ ਆ। ਤੇ ਆਹ ਬੈਕ ਸਾਈਡ ਤੋਂ ਇੱਕ ਵਾਰੀ ਤੁਹਾਨੂੰ ਫਿਰ ਦਿਖਾਉਣੇ ਆ। ਆਹ ਵੇਖੋ ਜੀ ਥਣ ਚੱਡਾ, ਠੀਕ ਆ ਜੀ, ਥਣ ਥੁਣ ਬਹੁਤ ਵਧੀਆ ਲੱਗਾ। ਤੇ ਚਵਾਈ ਚਬੂਈ ਆ ਤੁਸੀਂ ਵੇਖੋ, ਠੀਕ ਆ। ਥਣ ਭਾਂਡਾ ਜਿਹੜਾ ਸੰਦੀਪ ਵੀਰੇ ਬਹੁਤ ਡਾਊਨ ਜਿਹਾ ਲੱਗਾ ਨਾ, ਨਿਵਾਨ ਜੀ ਜ਼ਿਆਦੀ ਹੈ।
ਹਾਂਜੀ ਹਾਂਜੀ, ਥਣ ਚੁੱਕੇ ਜਾਣੇ ਸੰਧੂ ਸਾਹਿਬ, ਜਦੋਂ ਚਵਾਈ ਪੈ ਗਈ ਨਾ ਮੈਨੂੰ ਸਾਰੇ ਥਣ ਤਾਂ ਚੜ ਜਾਣੇ ਫਿਰ।
ਆਹ ਬਿਲਕੁਲ, ਆਹ ਵੇਖੋ ਜੀ,
ਬਾਕੀ ਚਵਾਈ ਚੂਈ ਬੜੀ ਹੈ।
ਠੀਕ ਆ। A1 ਜਿਹੜੀ ਆ ਦੋਸਤੋ ਫਸਟ ਕਲਾਸ ਜਿਹੜੀ ਆ ਚੁਵਾਈ ਲੱਗੀ ਆ। ਸੋ ਵਰਾ ਤੁਹਾਨੂੰ ਦਿਖਾਤਾ, ਬਾਕੀ ਜਿਹੜੇ ਵੀਰ ਨੇ ਖਰੀਦਣੀ ਆ ਵਿਸ਼ੇਸ਼ ਤੌਰ ਤੇ ਉਹਨਾਂ ਨੂੰ ਆ ਵੀ ਆਪਣੀ ਤਸੱਲੀ ਤੁਸੀਂ ਬਿਲਕੁਲ ਪੂਰੀ ਵਰਾ ਕੇ ਇੱਕ ਟਾਈਮ ਦੋ ਟਾਈਮ ਹੁਣ ਬੌਲੇ ਤੇ ਹੋਊਗੀ, ਚੁਵਾਈ ਕਰ ਸਕਦੇ ਹੋ, ਠੀਕ ਆ। ਤੇ ਬਾਕੀ ਵਧੀਆ ਚੰਗੀ ਆ, ਹੈਵੀ ਬੋਡੀ weight ਆ, ਹੈਵੀ ਬੋਡੀ weight ਦੀ ਆ, ਚੰਗਾ ਸੋਹਣਾ ਮਿਲਕ ਪਾਉਣ ਦੀ ਸੰਭਾਵਨਾ।
ਵਜਨ ਵਟਾ ਪੂਰਾ ਸੰਧੂ ਸਾਹਿਬ।
ਬਾਕੀ ਥਣ ਭਾਂਡਾ ਇੱਕ ਵਾਰੀ ਆ ਫੇਰ ਵੇਖੋ ਬਹਿਣੀ ਵਾਲੇ ਪਾਸਿਓਂ, ਆਹ ਬੈਕ ਸਾਈਡ ਤੋਂ ਵੇਖੋ ਜੀ, ਠੀਕ ਹੈ ਜੀ, ਜਮੇ ਓਕੇ ਰਿਪੋਰਟਾਂ ਆਏ ਨੇ। ਤਾਂ ਸੰਦੀਪ ਭਾਈ ਕਿੰਨਾ ਕੁ ਮੁੱਲ ਫਿਰ ਇਹਦਾ?
ਮੁੱਲ ਸੰਧੂ ਸਾਹਿਬ ਭਾਵੇਂ 1.5 ਕਰੀਏ ਭਾਵੇਂ 1.10 ਕਰੀਏ, ਹਾਂ ਨਹੀਂ 90,000 ਦੀ ਮੈਂ ਦੇ ਦਾਂਗੇ, ਉਹਦੇ ਵਿੱਚੋਂ ਵੀ ਖੁੱਲਾ ਮਾਨਤਾਨ ਕਰ ਦਾਂਗੇ ਜੇ ਕੋਈ ਵੀਰ ਭੈਣ ਭਰਾ ਦੂਰੋਂ ਆਪਣਾ ਆਊਗਾ।
90 ਦੇ ਵਿੱਚੋਂ ਵੀ।
90 ਦੇ ਵਿੱਚੋਂ ਵੀ ਖੁੱਲਾ ਮਾਨਤਾਨ ਕਰਾਂਗੇ। ਬਾਕੀ ਦੁੱਧ ਮੈਂ 14-15 ਕਿਲੋ ਆਰਾਮ ਨਾਲ ਪਾਊਗੀ ਜੀ।
ਠੀਕ ਹੈ ਜੀ।
ਹਾਂਜੀ,
ਬਾਕੀ ਪੂਰੀ ਫਿੱਟ ਬਾਡੀ ਦੀ ਆ ਦੋਸਤੋ, ਵੇਖੋ ਤੁਸੀਂ, ਠੀਕ ਹੈ ਜੀ।
ਸਿੰਘ ਸੁੰਗ ਵੀ ਨਿੱਕਾ, ਵਜਨ ਵਟਾ ਸੰਧੂ ਸਾਹਿਬ ਪੂਰਾ।
ਤੇ ਪੂਰੀ ਭਾਰੀ ਆ ਦੋਸਤੋ, ਵੀ ਗੱਲ ਕਾਹਦੀ ਵੀ ਫੁੱਲ ਵਜਨ ਵਟੇ ਵਾਲੀ ਮੈਂ ਆ, ਠੀਕ ਆ। ਆਹ ਤੁਸੀਂ ਵੇਖ ਸਕਦੇ ਹੋ, ਬਿਲਕੁਲ ਤਾਜ਼ੀ ਆ, ਜੇਰ ਪਾਣੀ ਹਜੇ ਬਾਕੀ, ਇੱਕ ਵਾਰੀ ਕਨਫਰਮ ਕਰਾ ਦਿੰਦੇ ਆ ਫਿਰ ਆਪਾਂ। ਸੋ ਇਸ ਤੋਂ ਬਾਅਦ ਇੱਕ ਹੋਰ ਤੁਹਾਨੂੰ ਜਿਹੜੀ ਮੱਝ ਦਿਖਾਉਣੇ ਆ, ਉਹ ਵੀ ਬਿਲਕੁਲ ਜਿਹੜੀ ਦੋਸਤੋ ਰਲਦੀ ਮਿਲਦੀ ਆ, ਠੀਕ ਆ। ਤੀਜਾ ਸੂਆ ਵੀ ਸੂਣੀ ਆ ਜੀ।
ਹਾਂਜੀ, ਤੀਜਾ ਸੂਆ ਸੰਧੂ ਸਾਹਿਬ, ਦੂਜੇ ਸੂਏ ਦੁੱਧ ਇਹਨੇ ਮੈਂ ਨੇ ਕੱਢਿਆ 13-14 ਕਿਲੋ, ਐਰਕੀ ਕੋਈ 14-15 ਕਿਲੋ ਕੱਢੀ ਜਾਊਗੀ ਆਰਾਮ ਨਾਲ ਮੈਂ ਜੀ।
ਹਾਂ, ਠੀਕ ਹੈ ਜੀ,
ਹਾਂਜੀ, ਬਾਕੀ ਚਵਾਈ ਚੂਈ ਇਹਦੀ ਵੀ ਬੜੀ ਓਕੇ ਆ ਜੀ, ਤੇ ਤੱਪਣਾ ਬਹੁਤ ਜ਼ਿਆਦਾ ਓਕੇ ਆ।
ਠੀਕ ਹੈ ਜੀ।
ਹਾਂਜੀ,
ਸੋ ਬਾਡੀ ਬਣਤਰ ਜਿਹੜੀ ਦੋਸਤੋ ਸੇਮ ਆਈ ਦੀ ਵੀ ਉਸੇ ਤਰ੍ਹਾਂ ਦੀ, ਇਨ ਬਿਨ ਜਿਹੜੀ ਤੁਸੀਂ ਦੋਵਾਂ ਦੀ ਜਿਹੜੀ ਸਟਰਕਚਰ ਆ ਦੋਵਾਂ ਦਾ ਇੱਕੋ ਜਿਹਾ ਹੈਗਾ। ਹੈਵੀ ਬਾਡੀ weight ਦੀਆਂ ਨੇ, ਭਾਰੀ ਸਰੀਰਕ ਬਣਤਰ ਆ ਦੋ ਮੱਝਾਂ ਦੀ। ਤੀਜਾ ਸੂਆ ਇਸ ਮੱਝ ਨੇ ਸੂਣਾ, ਠੀਕ ਹੈ ਜੀ। ਤੇ ਥਣ ਚੱਡਾ ਤੁਹਾਨੂੰ ਦਿਖਾਉਣੇ ਆ। ਦਿਨ ਹਜੇ ਲੈ ਜੂਗੀ
ਇਹ ਹਫਤਾ ਲੈ ਜੀ ਸੰਧੂ ਸਾਹਿਬ, ਬੜੀ ਮੈਂ ਮੰਨਦੀ ਹੈ ਜੀ।
ਇੱਕ ਹਫਤਾ, ਠੀਕ ਆ, ਹਫਤਾ ਪੂਰਾ ਸਮਾਂ ਲੈ ਜੂਗੀ। ਆਹ ਕਰੋ ਚੈੱਕ ਜਰਾ।
ਲਓ ਜੀ, ਥਣ ਥੁਣ ਪੂਰਾ ਘੜ ਕੇ ਲੱਗਾ ਦੋਸਤੋ। ਆਹ ਕਰੋ ਚੈੱਕ ਜਰਾ, ਠੀਕ ਆ। ਵੰਡ ਵੁੰਡ ਚੰਗੀ ਆ, ਸਪੇਸ ਵਿੱਚ ਬਹੁਤ ਸੋਹਣੀ ਆ ਥਣਾਂ ਦੇ, ਤੇ ਥਣ ਚੱਡਾ ਜਿਹੜਾ ਪੂਰਾ ਹਜੇ ਮੁਕੰਮਲ ਕਰੂਗੀ, ਹਜੇ 2-4 ਦਿਨ ਕੋਈ ਜਿਹੜਾ ਦੋਸਤੋ 5-4 ਦਿਨ ਸਮਾਂ ਖਿੱਚ ਕੇ ਲੈ ਜਾਊਗੀ, ਠੀਕ ਆ। ਤੇ ਇੱਕ ਬੰਨੇ ਸੰਦੀਪ ਵੀਰੇ ਆ ਤੁਸੀਂ ਕਹਿੰਦੇ ਸੀ ਹਾਂਜੀ,
ਹਾਂਜੀ, ਸ਼ਾਫਟ ਮਾੜੀ ਜਿਹੀ ਢਾਲਦੀ ਸੰਧੂ ਸਾਹਿਬ। ਆਹ ਸ਼ਾਫਟ ਦੇ ਨਿੱਕੀ ਹੁੰਦੇ ਤੇ ਕਿਤੇ ਸੱਟ ਲੱਗੀ ਆ, ਇਹ ਸ਼ਾਫਟ ਮਾੜੀ ਜਿਹੀ ਖੁੱਡੇ ਦੀ ਡੇਗਦੀ ਆ।
ਆ ਖੁੱਡਾ ਮਤਲਬ ਕਿ ਥੋੜਾ ਜਿਹਾ ਢਲਾ ਹੈਗਾ, ਢਲਿਆ।
ਬਾਕੀ ਤੁਰਨ ਤਾਰਨ ਦੀ ਕੋਈ ਉਹੋ ਜਿਹੀ ਪ੍ਰੋਬਲਮ ਨਹੀਂ, ਬਾਕੀ ਸਾਫ ਸੁਥਰੀ ਮੈਂ ਬਾਕੀ
ਚਲੋ ਆਲਮੋਸਟ ਕਈ ਨਾ ਪਸ਼ੂਆਂ ਦੇ ਜੀ ਕੁਦਰਤੀ ਬਚਪਨ ਦੇ ਵਿੱਚ ਕੋਈ ਵੱਧ ਘੱਟ ਹੋਣ ਕਰਕੇ।
ਹਾਂਜੀ ਹਾਂਜੀ, ਛੋਟੀ ਕਰਕੇ ਕੱਟੀ ਜਦੋਂ ਨਿੱਕੀ ਉਦੋਂ ਕਿਤੇ ਡਿੱਗ ਪਈ ਇਸ ਤਰ੍ਹਾਂ ਪੱਕੇ ਥਾਂ ਤੋਂ ਤਿਲਕ ਕੇ, ਉਹਦਾ ਕਰਕੇ ਖੁੱਡਾ ਥੋੜਾ ਜਿਹਾ।
ਠੀਕ ਆ ਜੀ, ਠੀਕ ਆ, ਠੀਕ ਆ। ਤੇ ਆਹ ਜਿਹੜਾ ਉਲਟ ਬਹਿਣੀ ਵਾਲੇ ਪਾਸਿਓਂ ਦੋਸਤੋ ਥਣ ਆ, ਠੀਕ ਆ। ਸਾਈਜ਼ ਵੇਖ ਲਓ, ਸਪੇਸ ਵੇਖ ਲਓ ਵਿੱਚ ਕਾਫੀ ਵਧੀਆ ਹੈਗੀ ਆ, ਗੈਪ ਪੂਰਾ ਵਿੱਚ ਤੇ ਬਿਲਕੁਲ ਮੁੱਠੀ ਵਾਲਾ ਥਣ ਆ। ਹਵਾਨਾ ਜਿਹੜਾ ਦੋਸਤੋ ਪੂਰਾ ਦੁੱਧ ਵਾਲਾ, ਠੀਕ ਆ ਜੀ। ਕਿਸੇ ਤਰ੍ਹਾਂ ਦੀ ਕੋਈ ਭਾਲ ਐਕਸਟਰਾ ਕੋਈ ਚੀਜ਼ ਨਜ਼ਰ ਨਹੀਂ ਆਊਗੀ ਤੁਹਾਨੂੰ, ਪੂਰਾ ਜਿਹੜਾ ਹਵਾਨਾ ਦੁੱਧ ਵਾਲਾ। ਤੇ ਆਹ ਫੇਸ ਕੁਆਲਿਟੀ ਇੱਕ ਵਾਰੀ ਵੇਖ ਲਓ ਸਾਹਮਣੇ ਫਰੰਟ ਤੋਂ, ਸਿੰਗੀ ਸੁੰਗੀ ਪੂਰੀ ਆ, ਪੂਰਾ ਸਰੀਰਕ ਢਾਂਚੇ ਦੇ ਨਾਲ ਮੇਲ ਖਾਂਦੀ ਜਿਹੜੀ ਸਿੰਗੀ ਸੁੰਗੀ ਲੱਗੀ ਆ ਮੱਝ ਦੇ। ਤੇ ਸੰਦੀਪ ਭਰਾ ਇਹਦਾ ਲੈਣ ਦੇਣ ਫਿਰ ਕਿੱਥੋਂ ਕੁ ਤੱਕ ਹੋਊਗਾ?
ਸੰਧੂ ਸਾਹਿਬ ਮੈਂ ਤੇ ਹੈਗੀ ਆ ਲੱਖ ਦੀ, ਚਲੋ ਸ਼ਾਫਟ ਮਾੜੀ ਜਿਹੀ ਢਲੀ ਕਰਕੇ ਹਾਂ ਨਾ ਹੀ ਆਪਾਂ ਜਿੰਨੇ ਦੀ ਦੇ ਦੇਣੀ ਆ 75,000 ਦੀ ਦੇ ਦਾਂਗੇ ਮੈਂ, ਹਾਂ ਨਾ ਹੀ ਉਹਦੇ ਵਿੱਚੋਂ 100 ਰੁਪਇਆ ਛੋਟ ਕਰਾਂਗੇ ਜੀ 75,000 ਚੋਂ।
75, 75 ਚੋਂ,
ਹਾਂਜੀ, 75,000 ਦੀ ਹਾਂ ਨਾ ਮੈਂ ਦੇ ਦਾਂਗੇ ਜੀ।
ਠੀਕ ਹੈ ਜੀ।
ਹਾਂਜੀ,
75,000 ਦੀ ਦੋਸਤੋ ਹਾਂ ਨਾ ਹੈ, ਠੀਕ ਹੈ ਜੀ।
ਬਾਕੀ ਸਾਫ ਸੁਥਰੀ ਵੇਖੋ ਸੰਧੂ ਸਾਹਿਬ ਕਿੱਡੀ ਆ ਥੱਲੇ ਲੇਵੇ ਦੀ, ਬਹੁਤ ਜ਼ਿਆਦਾ ਸਾਫ ਸੁਥਰੀ।
ਤੇ ਬਾਕੀ ਸਾਫ ਸੁਥਰੀ ਪੂਰੀ ਆ ਵੀ ਕੋਈ ਸ਼ੱਕ ਨਹੀਂਗਾ ਤੁਹਾਨੂੰ, ਬਾਕੀ ਸਾਰੇ ਵੀਰਾਂ ਨੂੰ ਦਿਸ ਹੀ ਰਿਹਾ ਵੀ ਚੰਗਾ ਖੁੱਲਾ ਜਿਹੜਾ ਦੋਸਤੋ ਹਵਾਨਾ ਚੱਡਾ ਹੈ, ਮਾਲਕਣ ਚੰਗੇ ਖੁੱਲੇ ਹਵਾਨੇ ਚੱਡੇ ਦੀ ਬਣੂਗੀ। ਹਜੇ 2-4 ਦਿਨ ਹੋ ਸਕਦਾ ਵੀ ਕੱਢ ਜੇ ਪੂਰੇ ਪ੍ਰੋਪਰ ਦਿਨ, ਠੀਕ ਆ। ਥਣ ਥੁਣ ਪੂਰਾ ਸਵਾਦੀ ਆ ਤੇ ਪੂਰੀ ਜਿਹੜੀ ਦੋਸਤੋ ਸਰਦਾਰੀ ਚੀਜ਼ ਆ। ਸੰਪਰਕ ਤੁਸੀਂ ਕਰ ਸਕਦੇ ਹੋ, ਰੇਟ ਵੀਰ ਨੇ ਦੱਸਤਾ ਤੁਹਾਨੂੰ, ਠੀਕ ਆ। ਇਹ ਦੋ ਮੱਝਾਂ ਹੋ ਗਈਆਂ ਦੋਸਤੋ, ਇੱਕ ਵੈੜ ਤੁਹਾਨੂੰ ਦਿਖਾਉਣੇ ਆ, ਜਰਸੀ ਦੇ ਵਿੱਚ ਵੈੜ ਆ, ਠੀਕ ਆ।
ਹਾਂਜੀ, ਇੱਕ ਸੰਧੂ ਸਾਹਿਬ ਇਹ ਆਪਣੇ ਕੋਲ ਵਹਿੜ ਆ, ਇਹ ਕੋਈ ਦਿਨ 5-4 ਲੈ ਜਾਓਗੇ, ਬਾਕੀ ਠੰਡੀ ਠੰਡੀ ਸੀਲ ਸਲਾਗ ਚੰਗੀ ਹੈ ਜੀ।
ਲਓ ਜੀ, ਹਜੇ ਦਿਨ 5-4 ਦਿਨ ਲੈ ਜਾਊਗੀ। ਤੇ ਸੂਆ ਕਿੰਨਵਾਂ ਸੂਗੀ?
ਹਾਂਜੀ, ਸੂਆ ਦੂਜਾ ਜੀ ਇਹਦਾ।
ਦੂਜਾ ਸੂਆ, ਦੂਜਾ ਸੂਆ ਦੋਸਤੋ ਸੂਣੀ ਆ।
ਹਾਂਜੀ ਹਾਂਜੀ,
ਤੇ ਮੂੰਹ ਮੱਥਾ ਪੂਰੀ ਫੇਸ ਕੁਆਲਿਟੀ ਤੁਸੀਂ ਆ ਕਰੋ, ਮਾਰੋ ਧਿਆਨ। ਲਓ ਜੀ,
ਠੰਡੀ ਠੰਡੀ ਬੜੀ ਹੈ ਜੀ ਬਾਕੀ।
ਬਾਕੀ ਸੀਲ ਸਲੱਗ ਪੂਰੀ ਆ, ਆਹ ਦੇਖੋ, ਠੀਕ ਆ। ਖੋਲ ਕੇ ਦਿਖਾਈਏ ਬਈ ਸੰਦੀਪ ਵੀਰ। ਹਜੇ 5-4 ਦਿਨ ਕੱਢਦੀ ਹੈ ਜੀ,
ਹਾਂਜੀ ਹਾਂਜੀ
5-4 ਦਿਨ ਜਿਹੜੇ ਦੋਸਤੋ ਘੱਟੋ ਘੱਟ ਹਜੇ ਲੈ ਜਾਊਗੀ, ਠੀਕ ਆ। ਬਾਕੀ ਥਣ ਲੇਵਾ ਬਿਲਕੁਲ ਤੁਸੀਂ ਆ ਵੇਖ ਲਓ, ਤੇ ਹਜੇ ਢਿੱਲ ਥੋੜ੍ਹੀ ਜਿਹੀ ਨਜ਼ਰ ਆਊਗੀ ਤੁਹਾਨੂੰ, ਥੋੜ੍ਹੀ ਜਿਹੀ ਢਿੱਲਾਪਣ ਹੈਗਾ ਹਵਾਨੇ ਦੇ ਵਿੱਚ, ਤੇ ਬਿਲਕੁਲ ਇੱਕ ਰੰਗ ਜਿਹੜੀ ਦੋਸਤੋ ਲਾਲ ਆ, ਠੀਕ ਆ। ਤੇ ਫੇਸ ਕੁਆਲਿਟੀ ਤੁਹਾਨੂੰ ਆਪਾਂ ਉਹ ਵੀ ਨੇੜੇ ਤੋਂ ਵਿਖਾ ਦਿੰਦੇ ਹਾਂ, ਮਾੜਾ ਮੂੰਹ ਐਨੂੰ ਕਰਿਓ ਜੀ, ਆਹ ਦੇਖੋ, ਠੀਕ ਹੈ ਜੀ। ਆਹ ਫੇਸ ਕੁਆਲਿਟੀ ਆ ਤੇ ਕੰਨ ਕੁੰਨ ਬੜਾ ਛੋਟਾ ਜਿਹਾ ਤੇ ਥਣ ਇੱਕ ਵਾਰੀ ਤੁਹਾਨੂੰ ਬੜੇ ਨੇੜੇ ਤੋਂ ਦਿਖਾ ਦਿੰਦੇ ਆ। ਹੋ ਸਕਦਾ ਕਿਸੇ ਵੀਰ ਨੇ ਆਨਲਾਈਨ ਸੌਦਾ ਕਰਨਾ, ਉਹ ਤੁਹਾਡਾ ਆਪਦਾ ਡਿਸੀਜਨ ਆ, ਪਰ ਜਿਹੜੀ ਪ੍ਰੈਫਰੈਂਸ ਆ ਉਹ ਘਰ ਵਿਜ਼ਿਟ ਕਰਕੇ ਤੁਸੀਂ ਆਪਦੀ ਅੱਖੀਂ ਵੀ ਦੇਖ ਲਿਓ ਜਿਹੜੀ ਚੀਜ਼ ਤੁਹਾਨੂੰ ਦਿਖਾਈ ਜਾਂਦੀ ਆ। ਆਹ ਕਰੋ ਚੈੱਕ ਜਰਾ। ਠੀਕ ਹੈ ਜੀ। ਤਾਂ ਸੰਦੀਪ ਵੀਰੇ ਫਿਰ ਇਹਦਾ ਲੈਣ ਦੇਣ?
ਸੰਧੂ ਸਾਹਿਬ ਮੁੱਲ 55 ਕਰਦੇ, 50,000 ਤੋਂ ਮਾਨਤਾਨ ਕਰ ਦਾਂਗੇ ਜੀ।
50 ਦੇ ਵਿੱਚੋਂ।
50,000 ਚੋਂ ਮਾਨਤਾਨ ਕਰ ਦਾਂਗੇ। ਹਾਂਜੀ, ਮੁੱਲ 55,000, 50 ਤੋਂ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ। ਠੀਕ ਆ, ਮੁੱਲ 55 ਤੇ 50,000 ਦੇ ਵਿੱਚੋਂ ਦੋਸਤੋ ਲੈਸ ਹੋ ਜਾਊਗੀ।
ਹਾਂਜੀ,
ਤੇ ਬਾਕੀ ਥਣ ਲੇਵੇ ਦੀ ਪੂਰੀ ਸਾਫ ਆ। ਆਹ ਦੇਖੋ, ਆਹ ਜਿਹੜਾ ਬਹਿਣੀ ਵਾਲੇ ਪਾਸੇ। ਠੀਕ ਆ। ਤੇ ਨੰਬਰ ਆਪਣੇ ਸੰਦੀਪ ਬਾਈ ਦਾ ਬੋਲ ਗਏ।
84370 38939 ਜੀ।
ਹਾਂਜੀ,
84370 38939।
ਠੀਕ ਹੈ ਜੀ।
ਹਾਂਜੀ ਸੰਧੂ ਸਾਹਿਬ।
ਸੋ ਦੋਸਤੋ ਇਹ ਸਨ ਮੇਰੇ ਨਾਲ ਵੀਰ ਸੰਦੀਪ ਸਿੰਘ, ਪਿੰਡ ਸੁਰ ਸਿੰਘ ਆ ਦੋਸਤੋ, ਜਿੱਥੇ ਤੁਸੀਂ ਖਾਸ ਵਿਜ਼ਿਟ ਕਰਨੀ ਆ। ਪਸ਼ੂ ਐਨੀਮਲ ਆਪਾਂ ਤੁਹਾਨੂੰ ਤਿੰਨ ਦਿਖਾਤੇ ਆ, ਦੋ ਟੁੱਕੇ ਆ ਗੱਭਣ ਬਿਲਕੁਲ ਤਿਆਰੀ ਦੇ ਵਿੱਚ ਆ ਸੂਣ ਦੇ, ਇੱਕ ਤੁਹਾਨੂੰ ਮੱਝ ਦਿਖਾਤੀ ਆ ਦੋਸਤੋ ਸੂਈ ਸਵਾਈ। ਠੀਕ ਆ। ਮੱਝਾਂ ਦੋਵੇਂ ਬਹੁਤ ਵਧੀਆ ਨੇ, ਚੰਗੀਆਂ ਨੇ, ਭਾਰੀਆਂ ਨੇ, ਵਜਨ ਵੱਟੇ ਵਾਲੀਆਂ ਨੇ ਤੇ ਦੁੱਧ ਵਾਲੀਆਂ ਨੇ। ਠੀਕ ਆ। ਬਾਕੀ ਡਿਸੀਜਨ ਤੁਹਾਡਾ, ਜ਼ਰੂਰ ਤੁਸੀਂ ਸੰਪਰਕ ਕਰ ਸਕਦੇ ਹੋ ਬਾਈ ਸੰਦੀਪ ਸਿੰਘ ਦੇ ਨਾਲ। ਠੀਕ ਹੈ ਜੀ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।